ਕਿੱਥੋਂ ਆ ਗਿਆ?
ਇੱਥੇ ਸਭ ਕੁਝ ਕਰਦੇ।
ਆ ਜਾ, ਡਬਲ ਤਿਆਰੀ ਨਾਲ ਆਇਆ ਲੜਨ ਲਈ।
ਇੱਥੇ ਸਾਰਿਆਂ ਨੂੰ ਫੜ ਹੋ ਜਾਂਦਾ, ਇੱਥੇ ਸਾਰਾ ਕੁਝ ਹੁੰਦਾ ਆ।
ਬਣਾ ਲੂੰਗੀ ਜਦ ਉਧਰ ਬੰਦ, ਅਸੀਂ ਨਹੀਂ ਬਣਾ ਸਕਦੇ, ਸਾਨੂੰ ਕੋਈ ਮਨਾਹੀ ਆ? ਹਾਂ ਹਾਂ, ਬੋਲੋ, ਮੈਂ ਕਿਹੜਾ ਡਰਦੀ ਆ? ਬਣਾ ਬਣਾਉਂਗੀ, ਬਣਾਨੀ ਆ। ਤੁਸੀਂ ਬਣਾਓ ਤਾਂ ਠੀਕ ਆ, ਅਸੀਂ ਬਣਾਈਏ ਤਾਂ ਨਾ ਬਣਾਈਏ।
ਉਹਨਾਂ ਤੋਂ ਡਰੋ ਜਿਨ੍ਹਾਂ ਨੂੰ ਹੰਕਾਰ ਹੈਗਾ।
ਹਾਂ। ਜਿੰਨਾ ਕੁ ਤੁਸੀਂ ਡਰਦੇ, ਉਨਾ ਕੁ ਡਰਨਾ ਕਿਸੇ ਨੇ।
ਡਰਦੇ ਨੇ ਇੱਕ ਦਿਨ।
ਹਾਂ। ਹੱਦ ਹੋ ਗਈ ਆ।
ਇੱਥੇ ਬੈਠੀਆਂ ਨੂੰ ਲੋਕਾਂ ਨੂੰ ਫੜਨ ਲੱਗ ਪਏ ਲੋਕ। ਇੱਥੇ ਸਾਰਾ ਕੁਝ ਤੁਸੀਂ ਕਰਦੀਆਂ ਹਟੀਆਂ ਗੱਲਾਂ।
ਤੁਸੀਂ ਇੰਨਾ ਬੋਲਦੇ ਯਾਰ, ਸ਼ਾਂਤੀ ਲਈ ਆਪਾਂ ਉਹਨੇ ਇੰਨਾ ਨਾ ਬੋਲੋ ਪਲੀਜ਼।
ਅਸੀਂ ਵੀ ਸ਼ਾਂਤੀ ਲਈ ਆਏ।
ਪਰ ਗਲਤ ਨਾ ਨਹੀਂ ਨਹੀਂ, ਗਲਤ ਨਾ ਬੋਲੋ।
ਅਸੀਂ ਕੋਈ ਲੜਨ ਬਸ ਨਹੀਂ ਇੱਕ ਦਿਨ ਆਉਂਦਾ।
ਮੈਂ ਤੁਹਾਡਾ ਸੁਣ ਸੁਣ ਮੈਂ
ਪਰ ਤੁਹਾਨੂੰ ਖਰਿਆ ਕੀ ਬਿਮਾਰੀ ਚੋਣੇ ਚਾਹੀਦੀ?
ਯਾਰ ਫਿਰ
ਸ਼ਾਂਤੀ, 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 ਹਰੀ ਓਮ।
ਕੀ ਬਿਮਾਰੀ ਤੁਹਾਨੂੰ ਚੋਣੇ ਚਾਹੀਦੀ?
ਯਾਰ ਸਾਨੂੰ ਅਸੀਂ ਚਾਉਣਾ ਹੋਗਾ ਯਾਰ, ਦੇਖੋ ਆਂਟੀ ਦੇ ਬੋਲਦੀ ਕੀ ਆ?
ਮਾਈਕ ਦੀ ਤਾਰ ਕੱਢ ਕੇ ਗਿਆ।
ਉਹ ਯਾਰ ਜੇ ਤੂੰ ਮੇਰੇ ਨਾਲ ਨਾ ਬੋਲੀ, ਮੈਂ ਬੰਦਾ ਆ, ਮੇਰੇ ਨਾਲ ਨਹੀਂ ਬੋਲਣਾ।
ਕਿਉਂ ਕੱਢੀ ਜਾਂਦੀ? ਮੈਂ ਤੇਰੇ ਵਰਗੇ ਬੰਦੇ ਨੂੰ ਨਹੀਂ ਜਾਣਦੀ, ਪਜਾਮਾ ਆ ਤੂੰ, ਬੰਦਾ ਨਹੀਂ।
ਔਰ ਜਿਨ੍ਹਾਂ ਜਨਾਨੀਆਂ ਕਿਤੇ ਪਜਾਮੇ ਹੀ ਦਿਖਣੇ ਬਾਕੀ ਬੰਦੇ ਉਹਨਾਂ ਨੂੰ।
ਪਜਾਮਾ ਹੀ ਆ।
ਆਹ ਜਿੱਦਾਂ ਦੇ ਆਪਣੇ ਉਦਾਂ ਦੇ ਦਿਖਣੇ ਆ। ਚੋਰ ਚਲਾਕਿਆਂ ਨੇ ਇਸ ਕਰਕੇ ਜੇ ਪਜਾਮੇ ਹੀ ਆ।
ਬੋਲਣਾ ਇੱਥੇ ਚੰਗੀ ਗੱਲ ਜੇ ਜੇ ਬੋਲਣਾ ਜੇ ਨਾ ਬੋਲਣਾ ਤੇ ਆਪਾਂ ਬਾਹਰ ਬੋਲਾਂਗੇ, ਮੰਦਰ 'ਚ ਨਹੀਂ ਬੋਲਣਾ ਇਸ ਕਰਕੇ, ਠੀਕ ਆ?
ਜਾ ਤੁਹਾਨੂੰ ਥਾਂ ਹੀ ਮੰਦਰ ਲੱਭਦਾ ਬੋਲਣ।
ਤੁਹਾਨੂੰ ਵੀ ਪੰਗੇ ਲੈਣੇ ਥਾਂ ਮੰਦਰ ਹੀ ਲੱਭਦਾ।
ਕਿੰਨੀ ਵਾਰੀ ਤੁਸੀਂ ਮੰਦਰ 'ਚ ਕੰਜਰ ਪਾਇਆ?
ਪਵਨ, ਬਹਿ ਜਾ ਤਾਂ ਤੂੰ ਬੈਠ, ਕੁਛ ਨਹੀਂ ਹੁੰਦਾ।
ਤੇ ਲਾਂਤ ਯਾਰ, ਤੂੰ ਕੀ ਬੋਲਣ ਲੱਗੀ ਆ?
ਤੇਰੇ ਇਦਾਂ ਦੇ ਕੁੱਤੇ ਕਮੀਨੇ।
ਸਾਨੂੰ ਅਸੀਂ ਕੁੱਤੇ ਕਮੀਨੇ ਆ, ਤੁਸੀਂ ਸੁੱਚੇ ਆ।
ਪਲੀਜ਼।
ਤੁਸੀਂ ਸੁੱਚੇ ਆ। ਅੱਜ ਰਾਤ ਨੂੰ ਜਾ ਕੇ ਸੋਈ, ਮੈਂ ਤੈਨੂੰ ਕੀ ਕਹਾਂ, ਤੂੰ ਕੀ ਕੀ ਬੋਲਦੀ?
ਸ਼ਾਂਤੀ।
ਮੈਂ ਜਾ ਕੇ ਸੌਂਗੀ, ਮੈਂ ਤਾਂ ਹੁਣੇ
ਚੱਲ ਕੋਈ ਗੱਲ ਨੀ, ਮੈਂ ਤਾਂ ਹੱਸਦਾ ਤੇਰੇ ਫੱਟੇ ਲਾਂਤ
ਤੇਰੇ ਲਾਹਨਤ ਹੈ ਜਿਹਨਾਂ ਨੂੰ ਅਕਲ ਨਾ ਮੌਤ।
ਚੁੱਪ ਕਰੋ, ਚੁੱਪ।
ਭਾਈ ਮੇਰਾ ਕਰ, ਚੱਲ ਚੱਲ ਜਾ।
ਹਰੀ ਓਮ
ਸਾਨੂੰ ਨਹੀਂ ਅਕਲ ਮੌਤ।
ਹਰੀ ਓਮ ਤੱਤ ਹਰੀ ਓਮ ਤੱਤ।
ਕੀ ਗੱਲ ਆ ਇਹ ਸੰਗਤ ਦੇ ਕਰਦੇ ਕਰਦੇ ਕੀ
ਹੇ ਭਗਵਾਨ, ਤੇਰਾ ਹੀ ਆਸਰਾ। ਹਰੀ ਓਮ, ਹਰੀ ਓਮ, ਹਰੀ ਓਮ।
ਚੱਲ ਇੱਕੋ ਲੱਗਿਆ ਵਾ ਜਾਂ ਇਹਨੂੰ ਉੱਥੇ ਰੱਖ ਲਓ, ਕੋਈ ਨਾ ਲੜਾਈ ਨਾ ਕਰੋ ਪਲੀਜ਼, ਲੜੋ ਨਾ, ਲੜੋ ਨਾ ਪਲੀਜ਼, ਇਹ ਗੁਰੂ ਘਰ ਹੈ।
ਹਰੀ ਓਮ। ਹਰੀ ਓਮ।
ਹਾਂ ਬਸ।
ਤਾਰ ਤਾਂ ਚੱਲਦਾ ਹੀ ਰਹਿੰਦਾ। ਰੌਲਾ ਨਹੀਂ ਆਪਾਂ ਚਾਹੁੰਦੇ ਮੰਦਰ 'ਚ।
ਤਾਰ ਇਸ ਲਈ ਕੱਢੀ ਸੀ, ਲੜਾਈ ਕਰਦੇ ਸੀ, ਲੜਾਈ 'ਚ ਬੋਲਦੇ ਸੀ ਫੋਨ ਦੇ ਵਿੱਚ, ਫੋਨ ਦੇ ਵਿੱਚ ਮੈਨੂੰ ਵਿੱਚ ਕੀ ਕਿਹਾ?
ਤੁਸੀਂ ਨਹੀਂ ਬੋਲਦੇ।
ਚੁੱਪ ਕਰੋ, ਚੁੱਪ ਕਰੋ, ਸ਼ਾਂਤੀ।
ਗੱਲ ਕਿੱਥੇ ਦੀ ਕਿੱਥੇ, ਕੁੱਤੇ ਕਮੀਨੇ ਕੀ ਕੀ ਬੋਲਦੀ ਬੋਲਣ ਲੱਗੇ। ਦੇਖਿਆ ਕਰ ਤੂੰ ਵੀ, ਬਸ ਕਰ ਭੂਆ। ਹਾਂ, ਅਸਾਂ ਵੀ ਭੂਆ ਕਹੀਦਾ, ਤੈਨੂੰ ਤਾਂ ਬੋਲਣ ਤਮੀਜ਼ ਹੀ ਨਹੀਂ। ਕੁੱਤੇ ਕਮੀਨੇ, ਨਾ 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 ਨਾ, ਸਾਨੂੰ ਇਹਦਾ ਸਿਖਾਇਆ ਨਹੀਂ ਇਹਦਾ ਦੀਆਂ ਹਰਕਤਾਂ ਬੋਲਣੀਆਂ, ਪਜਾਮੇ, ਕੁੱਤੇ ਕਮੀਨੇ ਸਾਨੂੰ ਨਹੀਂ ਸਿਖਾਇਆ। ਹਾਂ, ਇਹ ਬਹੁਤ ਕਾਫੀ, ਕੋਈ ਬਹੁਤ ਕਾਫੀ ਆ, ਦੋ ਦੀ ਲੋੜ ਹੀ ਨਹੀਂ।
ਮੰਦਰ ਦੀ ਨਹੀਂ ਬੇਇੱਜ਼ਤੀ ਹੁੰਦੀ, ਬੰਦਿਆਂ ਦੀ ਹੁੰਦੀ। ਮੰਦਰ ਤਾਂ ਮਾਂ ਨੇ ਜਿੱਥੇ ਮੂੰਹ ਤੇ ਮੂੰਹ ਮਾਰ ਕੇ ਤੇ ਕੁੱਤੇ ਪਏ ਰਹਿਣਗੇ ਸਾਰੇ। ਜਿਹੜੇ ਇੱਥੇ ਆ ਕੇ ਵੱਡੇ ਵੱਡੇ ਕਦਮ ਚੱਕਦੇ ਆ ਨਾ, ਇਹਨਾਂ ਬੋਲਦੇ ਆ, ਇਹ ਜਾਣੀ ਜਾਣਾ ਦੇਖਦੇ।
ਜਦੋਂ ਮੂੰਹ ਚੋਂ ਕੱਢਦੇ ਇਦਾਂ ਦੀਆਂ ਗੱਲਾਂ, ਨਹੀਂ ਨਹੀਂ, ਬੁਰਾ ਲੱਗਦਾ, ਪਰ ਕੱਢਦੇ ਕਿਉਂ ਆ?
ਬੁਰਾ ਲੱਗਦਾ ਹੈ। ਜਿੱਦੀ ਜਾਂਦੇ ਆ ਇੱਕ ਦੂਜੇ ਨੂੰ।
ਨਹੀਂ ਨਹੀਂ, ਕੱਢਦੇ ਕਿਉਂ? ਜ਼ਬਾਨ ਚੋਂ ਨਿਕਲਦੀਆਂ ਕਿੱਦਾਂ ਇਦਾਂ ਦੀਆਂ?
ਤੁਸੀਂ ਤਾਂ ਰੱਬ ਤੋਂ ਹੀ ਨਹੀਂ ਡਰਦੇ।
ਇੱਕ ਮਿੰਟ ਭੈਣ ਜੀ, ਤੁਸੀਂ ਇਦਾਂ ਬੋਲਦੇ ਆ ਗਲਤ, ਇੱਥੇ ਇਹ ਕੁਛ ਥੋੜੀ ਆਪਾਂ ਕਰਦੇ।
ਪਰਮਾਤਮਾ ਦਾ ਨਾਮ ਲਓ ਬਸ, ਲੈਣ ਆਏ ਆ ਤੁਸੀਂ ਰੱਬ ਦਾ ਨਾਮ ਲਓ।
ਸੁੱਤਿਆਂ ਨੇ ਰਹਿਣਾ।
ਮੰਦਰ ਆਈਆਂ, ਮੰਦਰ ਆਈਆਂ, ਆਪਣੀ ਮਰਿਆਦਾ ਚ ਅਸੀਂ ਗਲਤ ਬੋਲਾਂਗੇ।
ਜਿਹੜਾ
ਤੁਸੀਂ ਕਰੀ ਦੀ ਨਹੀਂ ਗਿਆ।
ਜੇ ਛਿੱਤਰ ਖਾਂਦੀ ਰਹੀ ਤਾਂ ਹੜਪ ਕੇ ਨਾ ਜਾਂਦੀ, ਤੇ ਮਕਾਨ ਨਹੀਂ ਹੜਪ ਕੇ ਜਾਂਦੀ ਜੇ ਛਿੱਤਰ ਖਾਂਦੀ ਹੁੰਦੀ ਤਾਂ। ਨਹੀਂ ਨਹੀਂ ਨਹੀਂ, ਜੋ ਕੁਛ ਆਪ ਕਰਦਾ ਸਾਡੇ ਤੇ ਇਲਜ਼ਾਮ ਲਾਉਂਦੇ ਆ ਨਾ। ਨਹੀਂ ਆਂਟੀ, ਮੇਰੇ ਘਰ ਵਾਲੇ ਨੂੰ ਕਹਿੰਦੇ ਤੈਨੂੰ ਮੌਤ ਆ ਜਾਵੇ ਤੇ ਮੈਂ ਬੋਲੂੰਗੀ ਨਹੀਂ? ਦੱਸੋ।
ਮੈਂ ਮੰਨਦੀ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੀਦਾ, ਮੈਂ ਮੰਨਦੀ ਹਾਂ ਨਹੀਂ ਕਹਿਣਾ ਚਾਹੀਦਾ।
ਮੈਂ ਆਂਟੀ ਜਿੱਦਾਂ ਦੀ ਆਈ ਨਾ, ਮੈਂ ਇੱਥੇ ਨਾ ਇਹੀ ਕੁਛ ਦੇਖਦੀ ਹਾਂ, ਸਿੱਧੀ ਗੱਲ ਦੱਸਾਂ।
ਮੈਂ ਨਹੀਂ ਇਹ ਗੱਲ, ਮੈਂ
ਹੁਣ ਮੰਮੀ ਨੂੰ ਕਿੱਦਾਂ ਬੋਲੇ, ਭੌਂਕਦੀ ਆ, ਮਤਲਬ ਬੰਦਾ ਵਰਡਿੰਗ ਤਾਂ ਸੋਹਣੀ ਬੋਲੇ ਨਾ।
ਮੈਂ ਮੰਨਦੀ ਹਾਂ
ਜੇ ਇੰਨਾ ਬੋਲਣਾ, ਬਾਹਰ ਜਾ ਕੇ ਬੋਲ, ਜਿਹਨੇ ਮੇਰੇ ਨਾਲ ਬੋਲਣਾ।
ਮੈਂ ਕੀ ਲੈਣਾ ਤੇਰੇ ਨਾਲ ਬੋਲ ਕੇ ਚੂੜੇ ਜਿਹੇ ਨਾਲ।
ਮੈਂ ਕੁਛ ਬੁਰਾ ਭਲਾ ਬੋਲੂੰਗਾ, ਚੱਪ ਕਰ ਤੂੰ।
ਨਾ ਕਹਿੰਦਾ ਮੇਰੇ ਨਾਲ ਬਾਹਰ ਜਾ।
ਜਿਹੜੀ ਆਪ ਚੂੜੀ ਵਾਲਾ ਚੂੜਾ ਹੀ ਸਿੱਖਣੇ ਸਾਰੇ, ਜਿੱਦਾਂ ਦੀ ਆਪ ਉਦਾਂ ਹੀ ਦਿਖਣੇ ਸਾਰੇ। ਉਹ ਜਾਣ ਕੇ ਤੁਹਾਨੂੰ ਪੰਗਾ ਲੈਂਦੀ, ਬਾਅਦ ਚੋਂ ਕਹਿੰਦੀ ਪੁਲਿਸ ਨੂੰ ਕਾਲ ਆ ਜਾਓ ਜੀ, ਆ ਹੋ ਗਿਆ। ਇਹੀ ਕੁਛ ਕਰਨਾ, ਜਾਣ ਕੇ ਨਵਦੀਪ ਨਾਲ ਪੰਗਾ ਲੈਂਦੀ ਆ।
ਰਿੰਕੂ ਜਾ ਘਰ ਨੂੰ।
ਇਹ ਜਾਣ ਕੇ ਤੁਹਾਨੂੰ ਨਵਦੀਪ ਪੰਗਾ ਲੈਂਦੀ ਆ।
ਤੂੰ ਬਾਹਰ ਆ ਜਾ।
ਦੱਸ।
ਬਹਿ ਜਾ, ਬਹਿ ਜਾ।
ਚੱਲ ਜਾ ਦਬਦਾ ਮਖਰੇ ਉਹਦੇ।
ਨਹੀਂ ਜਾਣਾ ਨਹੀਂ, ਇਹੀ ਤਾਂ ਚਾਹੁੰਦੇ ਸੀ ਅਸੀਂ ਬੋਲੀਏ ਭੜਕੇ ਤਾਂ ਅਸੀਂ ਫਿਰ ਪੁਲਿਸ ਨੂੰ ਫੋਨ ਕਰੀਏ।
ਨਾ ਇਹਨੂੰ ਭੈਣ ਚੋਦ ਜ਼ਿਆਦਾ ਮਾਂ ਨੂੰ ਚੋਦ ਕਰ ਜਾ ਕੇ ਧੀਆਂ।
ਤੇ ਮੇਰੀ ਧੀ ਤੱਕ ਨਾ ਜਾਈ ਭੂਆ, ਮੈਂ ਤੈਨੂੰ ਦੱਸਾਂ, ਮੈਂ ਤੇਰੀ ਧੀਆਂ ਪੋਤੀਆਂ ਤੇ ਕਿਤੇ ਨਹੀਂ ਜਾਂਦੀ, ਮੇਰੀ ਧੀ ਤੱਕ ਨਾ ਜਾਈ।
ਨਹੀਂ ਜਾਂਦਾ।
ਨਹੀਂ ਨਹੀਂ, ਮੇਰੀ ਧੀ ਨਹੀਂ, ਮੇਰੀ ਧੀ ਤੱਕ ਨਾ ਜਾਈ, ਮੈਂ ਤੈਨੂੰ ਦੱਸਾਂ। ਚੁੱਪ ਚੁੱਪ, ਮੇਰੇ ਨਿਆਣੇ ਤੱਕ ਨਾ ਜਾਈ।
ਅਸੀਂ ਬਥੇਰਾ ਮਾਰਦੇ ਰਹੇ ਹਾਂ।
ਨਿਆਣੇ ਤੱਕ ਹੀ ਪਹੁੰਚੇ ਨਾ ਪਈ, ਜਿਹੜੇ ਨਿੱਕੇ ਫੁੱਲ ਭਾਰਾ।
ਨਹੀਂ ਦਿੱਤਾ ਕੁੱਟਿਆ ਇੱਥੇ ਸੀ।
ਹੁਣ ਪੁਰਾਣੀਆਂ ਗੱਲਾਂ ਕਾ ਛੇੜੀਆਂ ਸੀ, ਛੇੜੀਆਂ, ਫੇਰ ਕਹਿੰਦੀ ਪੁਰਾਣੀਆਂ ਛੇੜਦੇ ਆ। ਤੂੰ ਵੀ ਘੱਟ ਨਹੀਂ ਕੀਤਾ।
ਮੈਂ ਤੇਰੇ ਭਰਾ ਨੂੰ ਕਹਿੰਦਾ ਖਾ ਲਾ ਜੁੱਤੀ।
ਮੈਂ ਕਿਹਾ ਤੇਰੀ ਬੜੀ ਭੈਣ ਜੁੱਤੀਆਂ।
ਨਿਆਣਿਆਂ ਤੱਕ ਨਹੀਂ ਕਿਤੇ ਕੀ ਬਖਸ਼ਣਾ, ਪਾਠ ਪੂਜਾ ਕਰਨ ਆਈ ਆ।
ਜਿਹਨੂੰ ਸਜ਼ਾ ਮਿਲਣੀ, ਜਿਹੜਾ ਉੱਚੀ ਉੱਚੀ ਬੋਲ ਉੱਚੀ ਬੋਲ ਬੋਲਾਉਂਦਾ, ਉਹਨੇ ਸਜ਼ਾ ਦੇ ਦੇਣੀ ਆਪੇ। ਉੱਚੀ ਬੋਲ ਨਾ ਬੋਲ, ਬਸ ਚੁੱਪ ਕਰੋ।
ਨਹੀਂ, ਤੇਰੇ ਨਿਆਣੇ ਤੱਕ ਕਿੱਦਾਂ ਗਈ? ਨਹੀਂ, ਤੇਰੇ ਨਿ- ਤੇਰੇ ਜਾਨੀ ਨਿਆਣੇ ਤੱਕ ਉਹ ਫੁੱਲ ਭਰਦੀਆਂ ਤੂੰ ਨਾ ਮਗਰ ਪਈ ਹੋਈਆਂ। ਤੂੰ ਤਾਂ ਚਾਲੀ ਸਾਲ ਟੱਬਰ ਮਰ ਜਾਵੇ, ਤੂੰ ਰਾਜ ਕਰੇ ਇੱਥੇ ਪੂਰਾ। ਰਹਿਣਾ ਤੂੰ ਵੀ ਜੇ ਜੱਸੀ ਨਹੀਂ ਰਹਿਣਾ ਤਾਂ ਮੇਰੇ ਨਿਆਣੇ ਤੱਕ ਪਹੁੰਚਦੀ ਆ।
ਤੇਰੇ ਨਿਆਣੇ, ਤੇਰੇ ਨਿਆਣੇ ਬੰਦੇ ਤੇ ਮੇਰੇ ਮਾਰੇ।
ਤੇਰਾ ਸਾਡੇ ਨਾਲ ਚੋਰ ਨਹੀਂ ਤੇਰੇ ਵਾਂਗਰ।
ਕੌਣ ਚੋਰ ਵਾ?
ਸਾਡਾ ਘਰ ਹੜਪ ਕੇ ਗਿਆ ਤੇ
ਕਹਿਣ ਹੜੱਪਿਆ?
ਤੇਰੇ ਮੁੰਡੇ ਨੇ ਹੜਪਿਆ।
ਕਹਿੰਦੀ ਆ ਉਹਨੂੰ ਪਹਿਲਾਂ ਕਹਿਣ ਹੜੱਪਿਆ?
ਤੂੰ
ਨਹੀਂ, ਇਹਦਾ ਘਰ ਹੜੱਪਿਆ, ਇਹਨੂੰ ਦੱਸ।
ਨਿਬੜ ਗਈ ਗੱਲ ਹੁਣ।
ਨਹੀਂ, ਉਹ ਮੈਨੂੰ ਹੜੱਪਿਆ ਦੱਸ।
ਹੈਗਾ ਹੀ ਆ, ਹੈਗਾ ਹੀ ਆ।
ਪਤਾ ਹੀ ਮਹਾਮਾਈ ਦੇ
ਮਹਾਰਾਜ ਸਾਹਮਣੇ ਝੂਠ।
ਉਹ ਸਾਰੇ ਕਰ ਦਿੱਤੇ।
ਪਲੀਜ਼, ਜੇ ਵੀ ਆਹੀ ਕਰਨਾ ਨਾ, ਦੋਨੇ ਘਰ ਥੱਲੇ ਤੇ ਦੋ ਨਾ ਕਰੋ।
ਪਲੀਜ਼ ਲੋਕਾਂ ਦਾ ਘਰ ਕਰਨੇ ਫਿਰ ਤੁਸੀਂ ਘਰ।
ਤੁਸੀਂ।